ਜਦੋਂ ਬਾਬਾ ਜੀ ਨੇ ਜਨਮ ਲਿਆ ਇਹ ਦੁੱਧ ਨਹੀਂ ਸੀ ਪਿੰਦੇ ਇਹਵੇਂ ਬਾਬਾ ਜੀ ਦੇ ਸਹ ਭਾਈ ਭਗਤ ਰਵਿਦਾਸ ਜੀ ਵੀ ਨੇ ਜਦੋਂ ਜਨਮ ਲਿਆ ਉਹ ਦੁੱਧ ਨਹੀਂ ਸੀ ਪਿੰਦੇ ਉਹ ਵੀ ਰੋਂਦੇ ਸੀ ਤੇ ਵੀ ਰੋਂਦੇ ਸੀ ਅਸ਼ੋਕਾ ਸਕੂਲ ਸਰਹੰਦ ਪੜ੍ਹਦੇ ਹੁੰਦੇ ਸੀ ਉੱਤੇ ਵੀ ਆਪਣੀ ਮਰਟੀ ਦੇ ਰਹਿੰਦੇ ਸੀਗੇ ਕਿਸੇ ਚੀਜ਼ ਦੀ ਪਰਵਾਹ ਨਹੀਂ ਆਪਣੀ ਮਸਤੀ 'ਚ ਰਹਿਣਾ ਮੇਰਾ ਤਾਂ ਖਿਆਲ ਨਹੀਂ 10ਵੀਂ ਪਾਸ ਕੀਤੀ ਹੈ ਕਿ ਨਹੀਂ ਕੀਤੀ ਇਹੇ ਜੀਵਨਾ ਦੀ ਕਿਰਪਾ ਰਹੀ ਕਦੇ ਜੋ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਜਵਾਬ ਨਹੀਂ ਦਿੱਤੋ ਕਰਿਆ ਹੁਣ ਲੋਕ ਕਹਿ ਦਿੰਦੇ ਨੇ ਕਈ ਲੋਕਾਂ ਨੇ ਸੰਤ ਮਹਾਰਾਜ ਦੇ ਜਾਣ ਤੋਂ ਬਾਅਦ ਇਹ ਜਿਹੜੇ ਹੰਸਾਲੀ ਖੇੜੇ ਦੇ ਲੋਕ ਸੀਗੇ ਇਹ ਚਾਹੁੰਦੇ ਸੀਗੇ ਵੀ ਬਾਬਾ ਰਾਮ ਜੀ ਨੂੰ ਗੰਡੂ ਵਾਲਿਆਂ ਨੂੰ ਹੰਸਾਲੀ ਸਾਹਿਬ ਦਾ ਦਸਤਾਰ ਸਜਾਈ ਜਾਵੇ ਉਹ ਮੈਨੂੰ ਕਹਿ ਕੇ ਵੀ ਗਏ ਵੀ ਤੈਨੂੰ ਮੈਂ ਦਸਤਾਰ ਸਜਾਉਣੀ ਹੈ ਤੇ ਮੁਕੜੀ ਨਾ ਸਜਾਉਣੀ ਹੈ ਪਰ ਉਹ ਸੰਗਤਾਂ ਨੇ ਉਹਨਾਂ ਨੂੰ ਆਉਣ ਹੀ ਨਹੀਂ ਦਿੱਤਾ ਫੇਰ ਜਦੋਂ ਮੈਂ ਬਿਮਾਰ ਸੀ ਠੀਕ ਹੋ ਗਿਆ ਫੇ ਸੰਗਤਾਂ ਕਹਿਨੀਆਂ ਵੀ ਬਾਬਾ ਜੀ ਤੋਂ ਪੰਜ ਵੈਜਿਆ ਕਰੋ ਫਟਵਾਰੀ ਸਰੂਪ ਸਿੰਘ ਹੁੰਦੇ ਸੀ ਗੁਰਦੇਵ ਸਿੰਘ ਹੈ ਢਿਗੇੜੀ ਵਾਲਾ ਇਹਨਾਂ ਨੂੰ ਗਿਆ ਕਹਿੰਦੇ ਭਾਈ ਜਿੰਨੀ ਦੇਰ ਪਰਮਜੀਤ ਡੇਰੇ 'ਚ ਨਹੀਂ ਆ ਜਾਂਦਾ ਮੈਂ ਧੁੱਪੇ ਨਹੀਂ ਬਹਿਣਾ ਮੈਂ ਬਾਹਰ ਨਹੀਂ ਨਿਕਲਣਾ ਉਹ ਨਿਕਲ ਹੀ ਨਹੀਂ ਉਹ ਚਲੇ ਗਏ ਜਾਂ ਹੈਗੇ ਨੇ ਜੀ ਤੁਸੀਂ ਮੈਨੂੰ ਦੱਸੋ ਗੁਰਨਾਮ ਸਿੰਘ ਚਲੇ ਗਏ ਵੀ ਕਿਤੇ ਨਹੀਂ ਗਏ ਨਾ ਜਾਂਦੇ ਨੇ ਜਦੋਂ ਤੁਸੀਂ ਉਹਨੂੰ ਯਾਦ ਕਰੋ ਯਾਦ ਹੁੰਦੇ ਨੇ ਆਉਂਦੇ ਨੇ ਕੋਲੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਬਾਬਾ ਰਾਮ ਸਿੰਘ ਜੀ ਗੰਡੂਆ ਵਾਲੇ ਜਿਨ੍ਹਾਂ ਨੂੰ ਪੂਰਨ ਸੰਤ ਕਿਹਾ ਜਾਂਦਾ ਪੰਜ ਭੂਤਕ ਸਰੀਰ ਨੂੰ ਦੇਹ ਨੂੰ ਤਿਆ ਕੇ ਅੰਤਰ ਧਿਆਨ ਹੋ ਗਏ ਸੀਗੇ ਬੜੀਆਂ ਸੰਗਤਾਂ ਨੇ ਪੂਰੀ ਦੁਨੀਆ ਭਰ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਯਾਦ ਕਰਕੇ ਰੋ ਰਹੀਆਂ ਨੇ ਤੇ ਉਹਨਾਂ ਦਾ ਕਿਤੇ ਨਾ ਕਿਤੇ ਨਾਤਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਨਾਲ ਵੀ ਸੀ ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਉਹਨਾਂ ਦੇ ਨਾਲ ਸਾਹਮਣੇ ਆਈਆਂ ਨੇ ਉਹਨਾਂ ਦਾ ਰਿਸ਼ਤਾ ਕੀ ਸੀ ਨਾਤਾ ਕੀ ਸੀਗਾ ਅੱਜ ਆਪਣੀ ਜ਼ੁਬਾਨੀ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਿਆਨ ਕਰਨਗੇ ਗੱਲਬਾਤ ਦਾ ਸਿਲਸਲਾ ਸ਼ੁਰੂ ਕਰਦੇ ਹਾਂ ਬਾਬਾ ਜੀ ਸਵਾਗਤ ਕਰਦੇ ਹਾਂ ਜੀ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਦੀ ਫਤਿਹ ਬਾਬਾ ਜੀ ਜਿੱਦਾਂ ਮੈਂ ਗੱਲ ਕੀਤੀ ਆ ਆਰਮ ਸਿੰਘ ਜੀ ਗੰਡੂ ਵਾਲੇ ਅੰਤਰ ਧਿਆਨ ਹੋ ਗਏ ਨੇ ਜੀ ਬੜੀਆਂ ਦੁਨੀਆ ਭਰ ਦੇ ਵਿੱਚ ਸੰਗਤਾਂ ਨੇ ਅੱਜ ਵੀ ਹੰਝੂ ਵਹਾ ਰੀਆਂ ਨੇ ਉਹਨਾਂ ਨੂੰ ਲੱਗ ਰਿਹਾ ਕਿ ਆਰਮ ਸਿੰਘ ਜੀ ਗੰਡੂਆ ਵਾਲੇ ਸਾਡੇ ਵਿਚਕਾਰ ਨਹੀਂ ਰਹੇ ਪਰ ਕਿਤੇ ਨਾ ਕਿਤੇ ਇੱਕ ਰਿਸ਼ਤਾ ਬਹੁਤ ਕਰੀਬੀ ਰਿਸ਼ਤਾ ਆਪਣੇ ਵੱਡੇ ਮਹਾਪੁਰ ਸਾਦੇ ਨਾਲ ਵੀ ਸੀਗਾ ਜੀ ਥੋੜਾ ਜਿਹਾ ਉਹਦੇ ਬਾਰੇ ਵਿਆਖਿਆ ਕਰਕੇ ਜ਼ਰੂਰ ਦੱਸੋ ਤਾਂ ਕਿ ਉਹਨਾਂ ਸੰਗਤਾਂ ਨੂੰ ਥੋੜਾ ਜਿਹਾ ਹੌਸਲਾ ਮਿਲੇ ਜੀ ਰਿਸ਼ਤੇ ਤਾਂ ਕਦੇ ਟੁੱਟਦੇ ਨਹੀਂ ਸਤਿਗੁਰ ਮੇਰਾ ਜਿਹੜਾ ਵਿਛੜਿਆ ਨੂੰ ਮਿਲਦਾ ਆਪਾਂ ਗੁਰੂ ਸਾਹਿਬ ਦੇ ਬੱਚੇ ਆ ਉਹ ਕਦੇ ਕਿਸੇ ਨੂੰ ਵਿਛੜਨ ਦਿੰਦੇ ਨਹੀਂ ਆਪਾਂ ਸਾਰੇ ਮਿਲੇ ਰਹਨੇ ਆ ਹੁਣ ਤੁਸੀਂ ਪੁੱਛੀ ਲਿਆ ਸੰਤ ਮਹਾਰਾਜ ਜੀ ਇੱਥੇ 54 55 ਵਿਚ ਹੰਸਾਲੀ ਸਾਹਿਬ ਆਏ ਤੇ ਇੱਥੇ ਉਹਨਾਂ ਡੇਰਾ ਨਹੀਂ ਸੀ ਤੇ ਪਤਾ ਨਹੀਂ ਪੱਕੀ ਤਰੀਕਾ ਯਾਦ ਨਹੀਂ ਬਾਬਾ ਜੀ ਨਾਲ ਤਕਰੀਬਨ ਬਾਬਾ ਰਾਮ ਸਿੰਘ ਗੰਡੂਆ ਵਾਲਾ ਇਹਨਾਂ ਨੂੰ ਰੱਬੀ ਕਰਕੇ ਕਹਿੰਦੇ ਹੁੰਦੇ ਸੀ ਇਹਨਾਂ ਦਾ ਜਨਮ 55 56 ਵਿੱਚ ਪਿੰਡ ਧੀਰਪੁਰ ਹੋਇਆ ਮਾਪੇ ਬਹੁਤ ਉਦਾਸ ਹੋ ਗਏ ਕਿਉਂਕਿ ਡਾਕਟਰ ਵਗੈਰਾ ਤਾਂ ਉਦੋਂ ਬਹੁਤ ਘੱਟ ਹੁੰਦੇ ਸੀਗੇ ਤੇ ਮਾਪੇ ਉਦਾਸ ਹੋ ਗਏ ਕਿ ਬੱਚਾ ਦੁੱਧ ਨਹੀਂ ਪੀਂਦਾ ਇਸ ਗੱਲ ਦਾ ਮੈਨੂੰ ਤਾਂ ਕੋਈ ਪੱਕਾ ਪਤਾ ਨਹੀਂ ਸੀ ਪਰ ਜਦੋਂ ਮੈਂ ਤੇ ਸੰਤ ਮਹਾਰਾਜ ਜੀ ਇਕੱਠੇ ਬੈਠਦੇ ਹੁੰਦੇ ਸੀ ਕਦੇ ਟਾਈਮ ਲੱਗਣਾ ਬੇਲੇ ਹੋਣਾ ਜਾਂ ਬਾਬਾ ਜੀ ਗੰਡੂਆ ਵਾਲਿਆਂ ਬਾਰੇ ਕੋਈ ਗੱਲ ਕਰਨੀ ਫੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਜਦੋਂ ਬਾਬਾ ਜੀ ਨੇ ਜਨਮ ਲਿਆ ਇਹ ਦੁੱਧ ਨਹੀਂ ਸੀ ਪਿੰਦੇ ਇਹਵੇਂ ਬਾਬਾ ਜੀ ਨੇ ਦੱਸਿਆ ਭਾਈ ਭਗਤ ਰਵਿਦਾਸ ਜੀ ਵੀ ਨੇ ਜਦੋਂ ਜਨਮ ਲਿਆ ਉਹ ਦੁੱਧ ਨਹੀਂ ਸੀ ਪਿੰਦੇ ਉਹ ਵੀ ਰਹਿੰਦੇ ਸੀ ਤੇ ਇਹ ਵੀ ਰਹਿੰਦੇ ਸੀ ਫੇ ਇਹਨਾਂ ਦੇ ਮਾਤਾ ਪਿਤਾ ਪਿਤਾ ਮਾਤਾ ਆਈ ਕਿ ਨਹੀਂ ਪਤਾ ਨਹੀਂ ਪਿਤਾ ਜੀ ਨਾਲ ਦੇ ਬਾਬਾ ਜੀ ਨੂੰ ਇੱਥੇ ਲੈ ਕੇ ਹੰਸਾਲੀ ਸਾਹਿਬ ਆ ਗਏ ਤੇ ਫੇ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਇਹ ਬਚਨ ਮੈਨੂੰ ਬੇਬੇ ਗੁਰਦੇਵ ਕੌਰ ਸਰਦਾਰ ਅਮਰ ਸਿੰਘ ਦੇ ਘਰ ਹੰਸਾਲੀ ਵਾਲੇ ਜਿਹੜੇ ਉਹਨਾਂ ਨੇ ਵੀ ਦੱਸਿਆ ਸੀ ਕਿ ਗੰਡੂ ਵਾਲੇ ਗੰਡੂ ਵਾਲੇ ਗਏ ਜਾਣੇ ਇਹ ਤਾਂ ਜਦ ਜਨਮ ਲਿਆ ਦੁੱਧੇ ਨਹੀਂ ਸੀ ਪਿੰਦਾ ਅੱਛਾ ਜੀ ਤੇ ਫਿਰ ਬਾਬਾ ਜੀ ਨੇ ਮੈਂ ਪੁੱਛਿਆ ਬਾਬਾ ਜੀ ਕਹਿੰਦੇ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਭਾਈ ਇਸ ਜਨਮ ਵਿੱਚ ਤੁਹਾਨੂੰ ਆਹੀ ਪਰਿਵਾਰ ਆਹੀ ਘਰ ਪਰਵਾਨ ਕਰਨਾ ਪੈਣਾ ਤੁਸੀਂ ਪਰਵਾਨ ਕਰ ਲਓ ਦੁੱਧ ਛੱਕ ਲਓ ਕੋਈ ਗੱਲ ਨਹੀਂ ਤੁਸੀਂ ਜੋ ਫਿਰ ਉਹਦੇ ਬਾਅਦ ਦੁੱਧ ਪੀਣ ਲੱਗ ਗਈ ਸੀ ਅੱਛਾ ਜੀ ਕਹਿਣ ਦਾ ਮਤਲਬ ਹੈ ਕਿ ਬਾਬਾ ਜੀ ਨੇ ਜਿਹੜੇ ਬਚਨ ਕੀ ਤੁਹਾਨੂੰ ਇਹ ਪਰਿਵਾਰ ਪਰਵਾਨ ਕਰਨਾ ਪੈਣਾ ਸਤਗੁਰਾਂ ਨੇ ਤੁਹਾਨੂੰ ਇਸ ਪਰਿਵਾਰ 'ਚ ਭੇਜਿਆ ਫਿਰ ਉਹਨਾਂ ਨੇ ਪਰਵਾਨ ਕਰ ਲਿਆ ਪਰ ਆਪਣੀ ਮਾਸਤੀ ਵਿੱਚ ਰਹੇ ਛੋਡੇ ਹੁੰਦੇ ਦੇ ਵੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਵੀ ਕਿੱਥੇ ਪੜੇ ਹਨ ਪਰ ਅਸ਼ੋਕਾ ਸਕੂਲ ਸਰਹੰਦ ਪੜਦੇ ਹੁੰਦੇ ਸੀ ਉੱਤੇ ਵੀ ਆਪਣੀ ਮਰਤੀ ਤੇ ਰਹਿੰਦੇ ਸੀਗੇ ਕਿਸੇ ਚੀਜ਼ ਦੀ ਪਰਵਾਹ ਨਹੀਂ ਆਪਣੀ ਮਾਸਤੀ ਚ ਰਹਿਣਾ ਮੇਰਾ ਤਾਂ خیال ਨਹੀਂ 10ਵੀਂ ਪਾਸ ਕੀਤੀ ਹੈ ਕਿ ਨਹੀਂ ਕੀਤੀ ਪੱਕਾ ਨਹੀਂ ਪਤਾ ਕਿੱਥੇ ਪੜੇ ਨੇ ਜੀ ਅਸ਼ੋਕਾ ਸਕੂਲ ਸਰਹੰਦ ਅੱਛਾ ਜੀ ਉੱਥੇ ਪੜਦੇ ਸੀ ਏਵੇਂ ਹੀ ਤੇ ਬਾਬਾ ਜੀ ਨੇ ਕਿਹਾ ਬਹੁਤਾ ਤਾਂ ਮੈਨੂੰ ਫਿਰ ਪਤਾ ਨਹੀਂ ਕਿਉਂਕਿ ਮੈਂ ਤਾਂ ਜਹਾਜ਼ਾਂ ਚ ਲੱਗਿਆ ਸੀਗਾ ਜੀ ਤੇ ਉੱਥੇ ਸੀ ਜਦੋਂ ਫਿਰ ਅਸੀਂ ਇੱਥੇ 88 ਚ 87 ਦੇ ਆਉਣ ਲੱਗੇ ਹਣਤਾਲੀ ਸਾਹਿਬ 88 ਸੀਗੇ ਫੇਰ ਇਥੇ ਰਹੇ ਪੇ ਬਾਬਾ ਜੀ ਨੇ ਮੈਂ ਫੇਰ 89 ਚ ਫੇਰ ਗਿਆ ਵਾ ਬੰਬੇ ਨੂੰ ਅਜੂਨ ਸਾਹਿਬ ਦਰਸ਼ਨ ਕਰਕੇ ਫੇਰ ਆਏ ਜੀ ਫੇਰ ਕਿ ਜਨ ਗੰਡੂ ਵਾਲੇ ਬਾਬਾ ਜੀ ਕਹਿੰਦੇ ਵੀ ਤੁਸੀਂ ਉਹ ਕਰੋ ਜੀ ਉੱਤੇ ਮੈਂ ਖੰਡ ਪਾਠਾਂ ਦੀ ਲੜੀ ਸ਼ੁਰੂ ਕਰਨੀ ਹੈ। ਅੱਛਾ ਜੀ। ਗੰਡੂਆ ਤੇ ਜਿਹੜੇ ਜਪਜੀ ਸਾਹਿਬ ਵਾਲੇ ਉਹ ਨਹੀਂ ਕੋਈ ਲੱਭਦੇ। ਓਕੇ। ਕਹਿੰਦੇ ਆ ਜਹਾਜ਼ਾਂ ਵਾਲੇ ਨੂੰ ਮੇਰੇ ਨਾਲ ਭੇਜ ਦਿਓ। ਅੱਛਾ ਜੀ। ਬਾਬਾ ਜੀ ਕਹਿੰਦੇ ਲੈ ਚੋ ਭਾਈ। ਤੇ ਫਿਰ ਕਿੰਨਾ ਸਮਾਂ ਰਹੀਂ ਜੀ? ਉੱਤੇ ਮੇਰਾ 3-4 ਮਹੀਨੇ ਰਹੇ ਆ। ਅੱਛਾ ਜੀ। ਉਦੋਂ ਤਾਂ ਹੁਣ ਤਾਂ ਲੋਕਾਂ ਨੂੰ ਸਭ ਦਿਖਦੇ ਆ। ਹੂੰ। ਦਵੇੜਾ ਦਾ ਵੀ ਹਾਲ ਬਣੇ ਦਿਖਦੇ ਨੇ ਸਭ ਉਹ ਜਦ ਤੱਕ ਕੁਛ ਨਹੀਂ ਸੀ ਹੁੰਦਾ। ਗੰਡੂਆ ਸਾਹਿਬ ਵੀ ਕੁਛ ਨਹੀਂ ਸੀ ਹੁੰਦਾ। ਅੱਛਾ ਜੀ। ਅਗਰ ਉੱਤੇ ਕੋਈ ਸੰਗਤ ਆ ਗਈ। ਮੇਰੇ ਕੋਲ ਸਕੂਟਰ ਹੁੰਦਾ ਸੀ ਰੈਂਟੀ ਇਸ ਨੂੰ ਚੀਮੇ ਦਾ ਉੱਤੇ ਫਾਰਮ ਸੀ ਗਾਂ ਦਾ ਅੱਛਾ ਜਾ ਕੇ ਕਈ ਵਾਰੀ ਉਤੋਂ ਦੁੱਧ ਫੜ ਕੇ ਲਿਆਉਣਾ ਲੂਵੀ ਮਾਜਰੀ ਲੂਵੀ ਮਾਜਰੀ ਅੱਛਾ ਜੀ ਕਈ ਵਾਰੀ ਫੇ ਕਲੌੜੀਆਂ ਤੋਂ ਉੱਤੇ ਜਾ ਕੇ ਸਰਾ ਡੇਰਾ ਬਸੀ ਆਦਾ ਬਸੀ ਪਛਾਣਾ ਤੋਂ ਲੈ ਕੇ ਆਉਣਾ ਸਾਮਾਨ ਐਦਾਂ ਸੀਗਾ ਇੱਕ ਮੈਨ ਸੀਗਾ ਗਰਮੇਲ ਸਿੰਘ ਹੁੰਦਾ ਸੀਗਾ ਸਲੇਮਬਰ ਵਾਲਾ ਅੱਛਾ ਜੀ ਆਪੇ ਰੋਟੀਆਂ ਬਕਾ ਲੈਣੀਆਂ ਖਾ ਲੈਣੀਆਂ ਬਾਬਾ ਜੀ ਨੇ ਆਪਣੇ ਕਦੇ ਕਿੱਧਰ ਚੱਲ ਜਾਣਾ ਕਦੇ ਨਾ ਸਾਡੇ ਕੋਲ ਕੋਈ ਗੱਡੀ ਸੀ ਨਾ ਕੋਈ ਸਾਈਕਲ ਸੀ ਨਾ ਕੁਛ ਨਹੀਂ ਸੀ ਤੇ ਉੱਥੇ ਐਦਾਂ ਹੀ ਰਹਿਣਾ ਬਾ ਫੇਰ ਰੋਟੀਆਂ ਵੀ ਆਪਾਂ ਕਈ ਵਾਰੀ ਉਹਦਾ ਨਾਮ ਮੈਂ ਭੁੱਲ ਗਿਆ ਟੋਨੀ ਸੀ ਜਾਂ ਟੋਲੀ ਸੀ ਅੱਛਾ ਜੀ ਉਹਨੇ ਆ ਕੇ ਬਾਬੇ ਜਮੀਂਦਰ ਪਰ ਬਹਿ ਜਾਣਾ ਅੱਛਾ ਜੀ ਕਈ ਵਾਰੀ ਆ ਕੇ ਬਾਬਾ ਜੀ ਨਹੀਂ ਆ ਕੇ ਬਾਬਾ ਜੀ ਨੇ ਆ ਕੇ ਵਿਚਾਰੇ ਨੇ ਕੁਛ ਨਹੀਂ ਕਹਿਣਾ ਇਹ ਤਾਂ ਮਸਤ ਸੀਗੇ ਅੱਛਾ ਜੀ ਇਹਨਾਂ ਨੂੰ ਕਿਸੇ ਆਰਾਮ ਇਸ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਇਹਨਾਂ ਨੇ ਸਮਾਦ ਜਿਹੜੀ ਹੈ ਭੋਰਾ ਸਾਹਿਬ ਦੇ ਉੱਪਰ ਉੱਥੇ ਬੋਲੀ ਵਿੱਚ ਆ ਕੇ ਬਹਿ ਜਾਣਾ ਓਕੇ ਤੜਕੇ ਨੂੰ ਇੱਕ ਬਾਬਾ ਜਾਗਰ-ਜਾਗਰ ਹੁੰਦਾ ਸੀ ਨਾ ਪਿੰਡ ਮੈਂ ਆਉਂਦਾ ਭੁੱਲ ਗਿਆ ਹੁਣ ਜੀ ਜੀ ਕਿ ਪੁਰਾਣੀ ਗੱਲ ਐ ਉਹ ਆ ਕੇ ਸਰਕੇ ਨੂੰ ਕਰਦਾ ਸੀ ਇੱਕ ਜੀਤ ਲੰਬੜ ਹੁੰਦਾ ਸੀਗਾ ਓਕੇ ਉਹ ਆਉਂਦੇ ਸੀ ਫੇ ਚਾਹ ਵਗੈਰਾ ਲੈ ਕੇ ਫੇ ਅਸੀਂ ਚਾਹ ਵਗੈਰਾ ਜਾਂ ਸ਼ੱਕ ਲੈਂਦੇ ਸੀ ਸਾਰੇ ਤੇ ਕਦੇ ਲੰਬੜ ਨਾਲ ਦੀ ਘਰ ਵਾਲੀ ਵੀ ਆ ਜਾਂਦੀ ਸੀ ਇੱਕ ਪਿਆਰਾ ਸਿੰਘ ਸੀਗੇ ਜੀ ਇਹ ਸਾਰੇ ਗੰਡਿਆਂ ਦੇ ਸੀ ਆ ਕੇ ਸੇਵਾ ਕਰਦੇ ਹੁੰਦੇ ਸੀਗੇ ਜੀ ਬਾਬਾ ਜੀ ਤੇ ਉੱਤੇ ਤਾਂ ਫਿਰ ਅਸੀਂ ਸਾਨੂੰ ਇਹ ਮਾੜੀ ਹਾਲਤ ਸੀ ਹੰਸਾਲੀ ਚ ਵੀ ਸਾਨੂੰ ਸੀਗਾ ਵੀ ਬਾਥਰੂਮ ਟਾਇਲਟ ਵੰਡਣ ਉੱਤੇ ਵੀ ਅਸੀਂ ਕਹਿੰਦੇ ਬਾਬਾ ਜੀ ਸਾਨੂੰ ਗੁਸਲਖਾਨਾ ਬਣਾਓ ਬਾਬੇ ਕਹਿੰਦੇ ਮੰਨਦੇ ਨਹੀਂ ਜੀ ਜਨਰੇਟਰ ਬਣੀ ਸੀਗਾ ਜੀ ਫਿਰ ਸੰਗਤਾਂ ਨੇ ਮੈਨੂੰ ਕਹਿਣਾ ਵੀ ਵੀਰ ਤੂੰ ਕਹਿ ਜੀ ਇਹੋ ਜੀ ਉਹਨਾਂ ਦੀ ਕਿਰਪਾ ਰਹੀ ਕਦੇ ਜੋ ਵੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਉਹਨਾਂ ਨੇ ਜਵਾਬ ਨਹੀਂ ਦਿੱਤਾ ਕਰਿਆ। ਬਿਲਕੁਲ। ਅਜਿ ਕੁਝ ਕਮਰੇ ਵੀ ਬਣਵਾਏ ਗਏ ਕਿ ਮਾਰੇ ਬਣਵਾ ਦੋ। ਔਕਾ ਹੁੰਦਾ ਜਨਰੇਟਰ ਵੀ ਲਿਆਂਦਾ, ਬਾਥਰੂਮ ਟਾਇਲਟ ਵੀ ਬਣਾਏ। ਇੱਕ ਉੱਤੇ ਨੌਂ ਨਹੀਂ ਹੁੰਦੇ ਯਾਰ ਉਹ ਗੰਡਾਸੀ ਉਹ ਤਿਆਰ ਤਿੱਖੀ ਕਰਦਾ ਰਹਿੰਦਾ ਸੀ। ਅੱਛਰੂ ਅੱਛਰੂ ਸੀ ਚਾਹੁੰਦਾ ਕੀ ਹੈ। ਉਹ ਕਹਿੰਦਾ ਸੀ ਵੀ ਜੇ ਤੁਸੀਂ ਇੰਦਰ ਨੂੰ ਬੜੇ ਤੁਹਾਨੂੰ ਵੱਡ ਦੂੰ। ਅੱਛਾ। ਤੇ ਕੁਝ ਨਹੀਂ ਸੀ ਕਹਿੰਦੇ ਬਾਬਾ ਜੀ ਤਾਂ ਕਿਸੇ ਨੂੰ ਕੁਝ ਕਹਿੰਦੇ ਨਹੀਂ ਸੀਗੇ। ਬਹੁਤ ਏਦਾਂ ਮਸਤੀ 'ਚ ਰਹੇ, ਸਭ ਕੁਝ ਰਹੇ। ਬਾਬਾ ਜੀ ਨਾਲ ਸੋਨਾਂ ਦਾ ਬਹੁਤ ਜ਼ਿਆਦਾ ਪਿਆਰ ਰਿਹਾ ਬਾਬਾ ਜੀ ਦੇ ਨਾਲ ਤੁਸੀਂ ਪਿਆਰ ਦੀ ਗੱਲ ਕੀਤੀ ਬਾਬਾ ਜੀ ਉਹਨਾਂ ਦਾ ਰਿਸ਼ਤਾ ਕੀ ਸੀਗਾ ਤਸਵੀਰਾਂ 'ਚ ਵੀ ਇਕੱਠੇ ਦੇਖਦੇ ਆ ਉਹ ਸਮਝ ਹੀ ਨਹੀਂ ਆਈ ਹਜੇ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਰਿਸ਼ਤੇ ਹੁੰਦੇ ਨੇ ਅੱਜ ਕੋਈ ਮਰਦ ਦੇ ਮਰਦਾ ਫਿਰ ਔਰਤ ਬਣ ਜਾਂਦਾ ਫਿਰ ਔਰਤ ਮਰਦ ਬਣ ਜਾਂਦੀ ਇਹ ਰਿਸ਼ਤੇ ਤਾਂ ਜੀ ਪਿਛਲੇ ਜਨਮਾਂ ਦੇ ਜੁੜੇ ਹੁੰਦੇ ਨੇ ਅਸੀਂ ਜਿਹੜੇ ਸਾਨੂੰ ਜਿਹੜੇ ਇਦਾਂ ਸੀ ਕਿ ਜੇ ਮੈਨੂੰ ਕੋਈ ਕਹੇ ਵੀ ਆਹ ਛੱਡ ਕੇ ਬਹਿ ਜਾ ਬਹਿਂਦਾ ਕੋਈ ਇਹ ਪੁਰਾਣੇ ਰਿਸ਼ਤੇ ਸੀਗੇ ਤਾਂ ਹੀ ਬੈਠੇ ਤਾਂ ਹੀ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਕਰਿਆ ਜੀ ਜਿਹੜੀ ਅੱਜ ਹੁਣ ਲੋਕ ਕਹਿ ਦਿੰਦੇ ਨੇ ਕਈ ਲੋਕਾਂ ਨੇ ਸੰਤ ਮਹਾਰਾਜ ਦੇ ਜਾਣ ਤੋਂ ਬਾਅਦ ਇਹ ਜਿਹੜੇ ਹੰਸਾਲੀ ਖੇੜੇ ਦੇ ਲੋਕ ਸੀਗੇ ਅੱਛਾ ਜੀ ਇਹ ਚਾਹੁੰਦੇ ਸੀਗੇ ਵੀ ਬਾਬਾ ਰਾਮ ਸਿੰਘ ਨੂੰ ਗੰਡੂ ਵਾਲਿਆਂ ਨੂੰ ਹੰਸਾਲੀ ਸਾਹਿਬ ਦਾ ਦਸਤਾਰ ਸਜਾਈ ਜਾਵੇ ਜੀ ਉਹ ਮੈਨੂੰ ਕਹਿ ਕੇ ਵੀ ਗਏ ਵੀ ਤੈਨੂੰ ਮੈਂ ਦਸਤਾਰ ਸਜਾਉਣੀ ਆ ਤੇ ਮੁਕੜੀ ਨਾ ਸਜਾਉਣੀ ਆ ਜੀ ਪਾਰੋ ਸੰਗਤਾਂ ਨੇ ਉਹਨਾਂ ਨੂੰ ਆਉਣੇ ਨਹੀਂ ਦਿੱਤਾ। ਅੱਛਾ ਜੀ। ਰਮਾਣਾ ਸਾਹਿਬੇ ਰੋਕਲੇ ਫੇਰ ਭੋਗ ਦਾ ਪਾਉਣਾ ਸੀ, ਦਸਤਾਰ ਸਜਾਉਣੀ ਸੀ। ਜੀ। ਫੇਰ ਜਦੋਂ ਸ਼ਾਮ ਨੂੰ ਅਸੀਂ ਫਤੇਗੜ ਸਾਹਿਬ ਤੋਂ ਆ ਪਹਿਲਾਂ ਅਸੀਂ ਉਰੇ ਤੋਂ ਦਫੇੜਾ ਸਾਹਿਬ ਗਏ। ਹੂੰ। ਫੇਰ ਅਸੀਂ ਉੱਥੇ ਦੇਖ ਕੇ ਬਾਬਾ ਜੀ ਨਹੀਂ ਮਿਲੇ ਸਾਨੂੰ। ਹੂੰ। ਪਿਆਰਾ ਜਿਓ ਨਾਲ ਸੀਗਾ। ਫੇਰ ਫਤੇਗੜ ਸਾਹਿਬ ਦੇ ਸਮਾਗਮ ਤੋਂ ਬਾਅਦ ਜੀ। ਫੇਰ ਪਿਆਰਾ ਜਿਓ ਕਹਿੰਦਾ ਆਪਾਂ ਗੰਡੂਆਂ ਚੱਲੀਏ ਤੇ ਗੰਡੂਆਂ ਸਾਹਿਬ ਗਏ ਉੱਥੇ ਵੀ ਨਹੀਂ ਮਿਲੇ। ਅੱਛਾ ਜੀ। ਫੇਰ ਜਦੋਂ ਵਾਪਸ ਆਏ ਤੇ ਇੱਥੇ ਮਿਲੇ। ਓਕੇ। ਉਰੇ ਆ ਕੇ ਜਿੱਥੇ ਹੁਣ ਆ ਇੱਥੇ ਬਾਬਾ ਜੀ ਬੈਠੇ ਸੀਗੇ ਤੇ ਮੈਂ ਕਿਹਾ ਮਹਾਰਾਜ ਤੁਸੀਂ ਆਏ ਨਹੀਂ ਉਹ ਕਹਿੰਦੇ ਉਹ ਕਈ ਬੰਦੇ ਖੜੇ ਸੀ ਇਹ ਕਹਿੰਦੇ ਨਾਲੇ ਗਾਲ ਘੜਤੀ ਕਹਿੰਦੇ ਸਾਰੇ ਸਾਰੇ ਕਹਿੰਦੇ ਵੀ ਬਾਬਾ ਜੀ ਤੈਨੂੰ ਦਸਤਾਰ ਸੁਜਾਉਣੀ ਹੈ ਬਾਬਾ ਜੀ ਨੂੰ ਗੰਡੂ ਵਾਲੇ ਨੂੰ ਮੈਂ ਚਾਹੁੰਦਾ ਸੀ ਕਿ ਵੀ ਪਰਮਜੀਤ ਨੂੰ ਸੁਜਾਉਣੀ ਹੈ ਅੱਛਾ ਇਸ ਕਰਕੇ ਮੈਂ ਆਇਆ ਹੀ ਨਹੀਂ ਵੀ ਕੀ ਕਰਨਾ ਚਲੋ ਯਾਹ ਪੇ ਪਰਮਜੀਤ ਨੂੰ ਦਸਤਾਰ ਸਜਾ ਦੇਣਗੇ ਮੈਂ ਤੈਨੂੰ ਕਿਹਾ ਜੀ ਵੀ ਤੇ ਮੈਂ ਬਨੂੰਗਾ ਇਹ ਤੇ ਕਰਕੇ ਇਹ ਮੈਨੂੰ ਮਜਬੂਰ ਕਰਦੇ ਸੀਗੇ ਬਾਬਾ ਜੀ ਦੇਖੋ ਤੁਸੀਂ ਆਪ ਜੀ ਸ਼ਿਪਾਂ ਦੇ ਵਿੱਚ ਸੀ ਐਡੀ ਤੁਹਾਡੀ ਨੌਕਰੀ ਸੀਗੀ ਜੀ ਤੁਸੀਂ ਇਹਨਾਂ ਦੇ ਚਰਣਾ ਦੇ ਵਿੱਚ ਸੰਨਿੱਧਿਆ ਦੇ ਵਿੱਚ ਰਹੇ ਮਹਾਂਪੁਰਸ਼ਾ ਦੇ ਆਪਣਾ ਹੀ ਸਰੂਪ ਦੇ ਗਏ ਉਹ ਆਪ ਜੀ ਨੂੰ ਹਨਾ ਇਹ ਕਿਸੇ ਨਾਲ ਵੀ ਹੋ ਸਕਦਾ ਜੀ ਜੇ ਉਹਨਾਂ ਦੀ ਸੇਵਾ ਦੇ ਵਿੱਚ ਰਹੀ ਹਾਂ ਸੇਵਾ ਕੋਈ ਵੀ ਕਰੇ ਸੇਵਾ ਨੂੰ ਫਾਇਡ ਲੱਗਦਾ ਹੀ ਲੱਗਦਾ ਹੈ ਇਹ ਤਾਂ ਨਹੀਂ ਹੈ ਕਿ ਅਸੀਂ ਕੁਝ ਕਰ ਲਿਆ ਅਸੀਂ ਤਾਂ ਕੋਈ ਸੇਵਾ ਕਰੀ ਨਹੀਂ ਬਹੁਤੀ ਸਾਨੂੰ ਤਾਂ ਇਹੀ ਸੀਗਾ ਸਟਰਗਲ ਕਰਨਾ ਪਿਆ ਅੱਛਾ ਗੰਡੂ ਵਾਲੇ ਕੁਛ ਬਣਾ ਕੇ ਰਾਜ ਨਹੀਂ ਸੀ ਹੁੰਦੇ ਅਜੀ ਗਹਿਣਾ ਨਹੀਂ ਬਾਬਾ ਜੀ ਆਹ ਬਣਾ ਲਓ ਆਪਣਾ ਕਮਰਾ ਬਣਾ ਲਓ ਫੇਰਾ ਕਰ ਲਓ ਤੇ ਫੇਰੇ ਸਾਹਿਬ ਬਾਰੇ ਮੈਨੂੰ ਕੁਛ ਨਹੀਂ ਪਤਾ ਅੱਛਾ ਜੀ ਕਿਉਂਕਿ ਅਸੀਂ ਤਾਂ ਗੰਡੂਆ ਸਾਹਿਬ ਹੀ ਰਹੇ ਹਾਂ ਜੀ ਜੀ ਫਿਰ ਇੰਦਰ ਆ ਗਿਆ ਉਹ ਜਿਹੜੀ ਬੇਟੀ ਹੈ ਬੀਬਾ ਕਲਵਿੰਦਰ ਉਹਨੇ ਵੀ ਬਹੁਤ ਦਿਲੋਂ ਪਿਆਰ ਨਾਲ ਸੇਵਾ ਕੀਤੀ ਤੇ ਸਾਡਾ ਬਹੁਤ ਆਪਸ ਵਿੱਚ ਬੱਚੀ ਦਾਰ ਬਾਪ ਦਾ ਰਿਸ਼ਤਾ ਹੈ ਬਹੁਤ ਸਤਿਕਾਰ ਕਰਦੇ ਸੀ ਜਦੋਂ ਬਾਬਾ ਜੀ ਨੂੰ ਪ੍ਰਸ਼ਾਦਾ ਪਾਣੀ ਵੱਡੇ ਬਾਬਾ ਜੀ ਨੂੰ ਬਣਾਉਣਾ ਕੋਈ ਜਾਣੇ ਬਣਾਉਂਦੇ ਸੀ ਨਾਲ ਹੋ ਕੇ ਵਿੱਚ ਬਣਾਉਂਦੇ ਸੀ ਆ ਬਣਾਉਣਾ ਆ ਬਣਾਉਣ ਸਿਖਾਉਣਾ ਬਹੁਤ ਜ਼ਿਆਦਾ ਪਿਆਰ ਸੀਗਾ ਪਰ ਲੋਕਾਂ ਨੇ ਉੱਥੋਂ ਰਿਫਟ ਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਆਇ ਨਹੀਂ ਚਾਹਿਆ ਵੀ ਅਸਥਾਨ ਉੱਚੇ ਚੱਕਣ ਤਰੱਕੀ ਹੋਵੇ ਇਹਨਾਂ ਨੇ ਆਪਣੇ ਸਵਾਰਥਾਂ ਵਾਸਤੇ ਬੱਦਗੱਡ ਬੋਲਣਾ ਸ਼ੁਰੂ ਕਰ ਦਿੱਤਾ। ਜੀ ਬੋ। ਨਾ ਕਿ ਕਿਸੇ ਗੱਲ ਦਾ ਗੰਡੂ ਵਾਲੇ ਦਾ ਅਸਰ ਹੁੰਦਾ ਸੀ। ਨਾ ਕਿਤੇ ਹੰਸਾਲੀ ਵਾਲੇ ਦਾ ਹੁੰਦਾ ਸੀ। ਅੱਛਾ ਜੀ। ਉਹ ਆਪਣੀ ਮਰਜ਼ੀ ਦੇ ਮਾਲਕ ਸੀ ਆਪਣੀ ਮਰਜ਼ੀ ਕਰਦੇ ਸੀ। ਜੀ। ਹੰਸਾਲੀ ਵਾਲੇ ਦਾ ਚਲੋ ਲੋਪ ਹੋ ਗਏ ਸੀ ਗੰਡੂ ਵਾਲਿਆਂ ਨੂੰ। ਮੇਰੇ ਬਾਰੇ ਕਈ ਗੱਲਾਂ ਬੋਲੀਆਂ ਉਹ ਹੀ ਗਲਤ ਬੋਲੀਆਂ ਉਹ ਕਰਨਾ। ਪਰ ਕੋਈ ਫਰਕ ਨਹੀਂ ਪਿਆ ਉਹਨਾਂ ਨੂੰ ਨਾ ਸਾਨੂੰ ਪਿਆ। ਨਾ ਫਰਕ ਹੈ ਨਾ ਪੈਣਾ। ਅਸੀਂ ਤਾਂ ਇਹੀ ਹੈ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ। ਹੰਸਾਲੀ ਵਾਲੇ ਬਾਬਾ ਜੀ ਨੇ ਲਿਖ ਕੇ ਲਾਇਆ ਵਾਏ ਕਿ ਭਾਈ ਈਰਖਾ ਦਵੇਸ਼ ਨਫਰਤ ਤੇ ਉਹ ਚ ਨੀਂਦਿਆਂ ਜਿੰਨੀਆਂ ਵੀ ਗੱਲਾਂ ਨੇ ਈਰਖਾ ਇਹ ਸਾਰੀ ਖਤਮ ਕਰ ਦੋ ਜੇ ਅਸੀਂ ਉਹ ਨਹੀਂ ਸਮਝਾਂਗੇ ਤੇ ਉਹ ਬੀਬੀ ਕਲਵਿੰਦਰ ਨੇ ਨਹੀਂ ਸਮਝੂਗੀ ਤਾਂ ਹੋਰ ਕੌਣ ਸਮਝੂਗਾ ਅਸੀਂ ਉਹਨਾਂ ਦੇ ਕੋਲ ਰਹੇ ਆ ਸੇਵਾ ਕੀਤੀ ਹੈ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਸਾਡੀ ਤਾਂ ਸੰਗਤਾਂ ਨੂੰ ਇਹ ਹੀ ਬੇਨਤੀ ਹੈ ਇੱਕ ਇੱਕ ਕਹਾਣੀ ਜੀ ਆਉਂਦੀ ਹੈ ਇੱਕ ਵਾਰੀ ਅਕਬਰ ਕਹਿੰਦਾ ਬੀਰਵਰ ਤੂੰ ਇੰਨਾ ਤੇਜ ਹੈ ਤੇਰੀ ਮਾਂ ਦੇ ਦਰਸ਼ਨ ਕਰਨੇ ਅੱਛਾ ਜੀ ਉਹਨੇ ਆ ਕੇ ਮਾਲਮ ਕਿਹਾ ਮਾਤਾ ਜੀ ਰਾਜਾ ਸਾਹਿਬ ਕਹਿੰਦੇ ਤੁਹਾਨੂੰ ਮਿਲਣਾ ਹੂੰ ਉਹ ਕਹਿੰਦੇ ਮੈਂ ਮੈਂ ਕਹਾਂ ਨੂੰ ਰਾਜੇ ਨੂੰ ਮਿਲਣਾ ਅੱਛਾ ਜੀ ਜੇ ਰਾਜੇ ਨੇ ਮਿਲਣਾ ਆਪ ਆਜੋ ਮੈਂ ਥੋੜਾ ਜਾਵਾਂ ਅੱਛਾ ਫਿਰ ਰਾਜਾ ਕਹਿੰਦਾ ਵੀ ਦਰਸ਼ਨ ਤਾਂ ਆਪਾਂ ਨੇ ਕਰਨੇ ਆਪਾਂ ਚੱਲੀਏ ਹੂੰ ਘਰ ਨੂੰ ਆ ਗਏ ਜੀ ਮਾਂ ਨੇ ਦੇਖ ਕੇ ਮੂਰੇ ਦੇ ਇਹਨਾਂ ਦੇ ਸਾੜੀ ਲਾਈ ਹੁੰਦੀ ਹੈ ਤੇ ਪੱਲੂ ਘਰ ਲਿਆ ਮੂੰਹ ਢੱਕ ਲਿਆ ਜੀ ਉਹ ਕਹਿੰਦਾ ਮਾਤਾ ਮਹਾਰਾਜਾ ਸਾਹਿਬ ਆਇ ਨਹੀਂ ਅਸਹੀ ਆਪਣਾ ਮੂੰਹ ਖ ਦਿਖਾਓ ਕਹਿੰਦੀ ਆਪਣੇ ਮਹਾਰਾਜੇ ਨੂੰ ਕਹੇ ਮਾਂ ਦਾ মুখ ਨਹੀਂ ਦੇਖੀ ਤਾਂ ਮਾਂ ਦੀ ਕੁੱਖ ਦੇਖੀ ਦੀ ਹੈ ਮਾਂ ਦੀ ਕੁੱਖ ਮਾਂ ਦੀ ਇਲਾਦ ਕੀ ਕਰਦੀ ਹੈ ਇਵੇਂ ਹੀ ਆਪਾਂ ਸਾਰੇ ਬਾਬਾ ਰਾਮ ਸਿੰਘ ਗੰਡੂਆ ਵਾਲੇ ਸੰਤ ਬਾਬਾ ਜੀ ਸਿੰਘ ਹੰਸਾਈ ਸਾਹਿਬ ਵਾਲੇ ਇਹਨਾਂ ਦੇ ਬੱਚੇ ਆ ਅਪਾ ਉਹਨਾਂ ਦੇ ਦੱਸੇ ਪੂਰਨਿਆਂ ਤੇ ਉਹਨਾਂ ਦੇ ਦੱਸੇ ਮਾਰਗ ਤੇ ਚੱਲ ਕੇ ਈਰ ਦਾ ਦਵੇਸ਼ ਨਫਰਦੀਆਂ ਕੰਧਾਂ ਨੂੰ ਢਾਕੇ ਮਿਲਵਰਤਨ ਕਰਕੇ ਉਹਨਾਂ ਨੂੰ ਦਿਖਾਈਏ ਕਿ ਮਹਾਰਾਜ ਤੁਸੀਂ ਇਕੱਠੇ ਸੀ ਅਸੀਂ ਹੁਣ ਵੀ ਇਕੱਠੇ ਹਾਂ ਤੇ ਇਕੱਠੇ ਹੀ ਰਹਾਂਗੇ ਕਿਰਪਾ ਰੱਖਿਓ ਸਾਡੀਆਂ ਬੁੱਧੀਆਂ ਠੀਕ ਰੱਖਿਓ ਕਲਯੁਗ ਤੋਂ ਬਚਾ ਕੇ ਰੱਖਿਓ ਸਤਗੁਰਾਂ ਦੇ ਨਾਲ ਜੋੜ ਕੇ ਰੱਖਿਓ ਸਭ ਦੇ ਭਲਾਈ ਦੇ ਕੰਮ ਕਰਿਏ ਤੇ ਕਰਾਈਏ ਤੇ ਅਸਥਾਨ ਦੋਹੇ ਤੁਸੀਂ ਆਪ ਕਿਰਪਾ ਕਰਕੇ ਚੜ੍ਹਦੀ ਕਲਾ 'ਚ ਰੱਖਣੇ ਚੜ੍ਹਦੀ ਕਲਾ ਵਿੱਚ ਹੀ ਰੱਖਿਓ ਇਹੀ ਨਾ ਹੋਰ ਦਾ ਭਾਈ ਕੁਛ ਨਹੀਂ ਜਿਹੜੀਆਂ ਗੱਲਾਂ ਸੀ ਤੁਹਾਨੂੰ ਬਾਬਾ ਜੀ ਇੱਕ ਛੋਟਾ ਜਿਹਾ ਸਵਾਲ ਮੇਰਾ ਆਪ ਜੀ ਦੀ ਆਗਿਆ ਹੋਵੇ ਤਾਂ ਬੋਲੋ ਬੋਲੋ ਬਾਬਾ ਜੀ ਸੰਤਾ ਮਹਾਂਪੁਰਸ਼ਾ ਦੇ ਜੀਵਨ ਦੇ ਵਿੱਚ ਵੱਡੇ ਵੱਡੇ ਰੋਗ ਵੱਡੇ ਵੱਡੇ ਦੁੱਖ ਆਏ ਜਿਵੇਂ ਦਾ ਹੁਣ ਆਰਮ ਸਿੰਘ ਜੀ ਗੰਡੋਵਾਲੇ ਕਿੰਨੀ ਤਕਲੀਫ ਦੇ ਵਿੱਚ ਜਿਹੜਾ ਸੰਸਾਰਿਕ ਦ੍ਰਿਸ਼ਟੀ ਨਾਲ ਦਿਖ ਰਿਹਾ ਹੈ ਉਹ ਕਿਉਂ ਆਂਦੇ ਨੇ ਜਦਕਿ ਉਹ ਤਾਂ ਕਲਿਆਣ ਕਰਦੇ ਨੇ ਜੀ ਦੁਨੀਆ ਦਾ ਕਲਿਆਣ ਕਰਦੇ ਨੇ ਫਿਰ ਉਹ ਆਪਣੇ ਪਿੰਡੇ ਤੇ ਇੰਨੇ ਦੁੱਖ ਝੱਲ ਰਹੇ ਨੇ ਕੀ ਉਹ ਸੰਸਾਰਿਕ ਦ੍ਰਿਸ਼ਟੀ ਚ ਦਿਖ ਰਿਹਾ ਅਸਲ ਦੇ ਵਿੱਚ ਉਹਨਾਂ ਨੂੰ ਇਹ ਦੁੱਖ ਸੋਕ ਤਾਪ ਇਹ ਚੀਜ਼ਾਂ ਦਾ ਕੋਈ ਬਿਲਕੁਲ ਹੋਣੀ ਹੈਗਾ ਇਹ ਗੱਲ ਨਹੀਂ ਹੈ ਕਿ ਜਿਹੜੀ ਤੁਸੀਂ ਕਹਿੰਦੇ ਆ ਜੀ ਇਹ ਤਾਂ ਹੁਣ ਕਹਿਣ ਦੀ ਗੱਲ ਨਹੀਂ ਆ ਹੁਣ ਤੁਸੀਂ ਪੁੱਛ ਹੀ ਲਿਆ ਜੀ ਤੇ ਦੱਸ ਦਿੰਨੇ ਜਦੋਂ ਤਾਂ ਤੁਹਾਡਾ 24 ਤਰੀਕ ਨੂੰ ਇਹਨਾਂ ਨੇ ਕੋਈ ਹੋਲੀ ਦਾ ਫੰਕਸ਼ਨ ਸੀਗਾ ਜੀ ਕਰਿਆ ਤੇ 25 ਨੂੰ ਬਿਮਾਰ ਹੋ ਗਏ ਸਾਵਗਰ ਹੋ ਗਿਆ ਸਾਨੂੰ ਕਿਸੇ ਨਾਲ ਕੇ ਬੇਨਤੀ ਕੀਤੀ ਵੀ ਗੰਡੂ ਵਾਲੇ ਬਾਬਾ ਜੀ ਬਿਮਾਰ ਹੋ ਗਏ ਜੀ ਸਾਨੂੰ ਬਹੁਤ ਤੜਫਣਾ ਲੱਗੀ ਵੀ ਹੈ ਗੰਡੂ ਵਾਲੇ ਨੂੰ ਕੀ ਹੋ ਗਿਆ ਉਹ ਤਾਂ ਸਾਤੇ ਕਾਫੀ ਸਾਲ ਛੋਟੇ ਨੇ ਉਮਰ ਦੇ ਜੀ ਵੀ ਇਸ ਗੱਲ ਕਰਕੇ ਅਸੀਂ ਪਤਾ ਕੀਤਾ ਉਹ ਕਹਿੰਦੇ ਬੱਸੀ ਲੈ ਗਏ ਫਿਰ ਬੱਸੀ ਤੋਂ ਪਤਾ ਕੀਤਾ ਕਹਿੰਦੇ 34 ਸੈਕਟਰ ਲੈ ਗਏ ਹੀਲਿੰਗ ਹਸਪਤਾਲ 'ਚ ਜੀ ਡਾਕਟਰ ਸਾਹਿਬ ਜੀ ਆਪਣਾ ਸਾਹਿਬ ਜੀ ਸੰਧੂ ਉਹਨਾਂ ਦਾ ਫੇਰ ਮੈਂ ਉਹਨਾਂ ਨੂੰ ਟੈਲੀਫੋਨ ਉਹ ਕਹਿੰਦੇ ਨਹੀਂ ਫੇਰ ਸਾਨੂੰ ਪਤਾ ਲੱਗਿਆ ਕਿ ਕਿੱਥੇ ਐ ਪਰ ਸਾਨੂੰ ਪਤਾ ਨਹੀਂ ਲੱਗਿਆ ਕਿੱਥੇ ਐ ਕਿੱਥੇ ਸਾਨੂੰ ਕਿਸੇ ਨੇ ਨਹੀਂ ਦੱਸਿਆ ਫੇਰ ਗਰੇਵਾਲ ਸਾਹਿਬ ਨੂੰ ਬਰਿੰਦਰ ਆ ਮੁੰਡਾ ਬਡਾਲਾ ਉਹਦਾ ਟੈਲੀਫੋਨ ਆਇਆ ਦबई ਤੋਂ ਕਿ ਬਾਬਾ ਜੀ ਉਹ ਕਹਿੰਦੇ ਵੀ ਕਿੱਥੇ ਐ ਉਹ ਕਹਿੰਦਾ ਮੈਂ ਆ ਰਿਹਾ ਕੱਲ ਨੂੰ ਬਰਿੰਦਰ ਆ ਗਿਆ ਫੇਰ ਗਰੇਵਾਲ ਸਾਹਿਬ ਲੁੱਡਿਆਂ ਤੋਂ ਆ ਗਏ ਫੇਰ ਅਸੀਂ ਉਹਨਾਂ ਨੇ ਮੈਨੂੰ ਕਿਹਾ ਫੇਰ ਮੈਂ ਕਿਹਾ ਬਿੰਦਰ ਠੀਕ ਐ ਅੱਜ ਨਹੀਂ ਕੱਲ ਨੂੰ ਚੱਲਦੇ ਫੇਰ ਜਾ ਕੇ ਆਏ ਉੱਤੇ ਜਾ ਕੇ ਬਾਬਾ ਜੀ ਦੇ ਦਰਸ਼ਨ ਕਰੇ ਆ ਗਏ ਫਿਰ ਮੈਨੇ ਉੱਤੇ ਕਹਿ ਕੇ ਆਇਆ ਅਸੀਂ ਸੰਤ ਮਹਾਰਾਜ ਜੀ ਨੂੰ ਬੇਨਤੀ ਕਰਦੇ ਆਂ ਤੇ ਕਈ ਵਾਰੀ ਉਹ ਤੁਹਾਨੂੰ ਇਸ਼ਾਰਾ ਕਰ ਦਿੰਦੇ ਨੇ ਵੀ ਆਇਂ ਕਰ ਲੋ ਮੈਂ ਕਹਿ ਕੇ ਆਇਆ ਇਹਨਾਂ ਦੇ ਜਿਹੜੇ ਸੇਵਾਦਾਰ ਸੀ ਭਾਈ 9 ਤਰੀਕ ਤੱਕ ਛੁੱਟੀ ਨਾ ਲਵਾ ਇਹਨਾਂ ਨੇ ਬੈਲੈਂਸ ਛੁੱਟੀ ਦਿਵਾਲੀ ਛੁੱਟੀ ਦਿਵਾ ਕੇ ਫਿਰ ਮੈਂ ਆਉਂਦੇ ਹੀ ਉਰੇ ਗਿਆ ਵੀ ਖੰਡ ਪਾਠ ਕਰਾਉਣਾ ਸਾਡੇ 230 ਤੱਕ ਦੇ ਖੰਡ ਪਾਠ ਬੁੱਕ ਨੇ ਇਸੇ ਵਾਰ ਕਹਿੰਦੇ ਬਾਬਾ ਜੀ ਤਸਰੀ ਕੋਈ ਖਾਲੇ ਨਹੀਂ ਮੈਂ ਕਿਹਾ ਟੈਲੀਫੋਨ ਮੈਨੂੰ ਫੜਾਓ ਡੈਰੀ ਫੜਾ ਮੈਂ ਡੈਰੀ ਵਿੱਚ ਇੱਕ ਨੂੰ ਬੰਦੇ ਨੂੰ ਕਿਹਾ ਮੈਂ ਕਿਹਾ ਭਾਈ ਇੱਕ ਬੇਨਤੀ ਹੈ ਮੈਂ ਪਹਿਲੇ ਦਿਨ ਉਸ ਦਿਨ ਉਹ ਨੂੰ ਬੰਦੇ ਨੂੰ ਕਿਹਾ ਹੈ ਕਿ ਮੈਂ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ ਬੋਲ ਰਿਹਾ ਹਾਂ ਕਿਉਂਕਿ ਜੇ ਮੈਂ ਕਹਿੰਦਾ ਪਰਮਜੀਤ ਤਾਂ ਕਈ ਪਰਮਜੀਤ ਹੁੰਦੇ ਆ ਹਾਂਜੀ ਤੇ ਉਹਨੂੰ ਮੈਨੂੰ ਕਹਿਣਾ ਪੈ ਗਿਆ ਦੁਖੀ ਹਿਰਦੇ ਨਾਲ ਮੈਂ ਉਹਨੂੰ ਕਿਹਾ ਫੇਰ ਉਹਨੇ ਮੈਨੂੰ ਦੱਸਿਆ ਕਿ ਬਾਬਾ ਜੀ ਹੁਕਮ ਕਰੋ ਮੈਂ ਕਿਹਾ ਗੰਡੂ ਵਾਲੇ ਬਹੁਤ ਬਿਮਾਰ ਨੇ ਅਸੀਂ ਬੇਨਤੀ ਕਰਨੀ ਹੈ ਸਤਗੁਰਾਂ ਨੂੰ ਵੀ ਸੱਚੇ ਪਾਤਸ਼ਾਹ ਕਿਰਪਾ আর ਮੇਰੀ ਇੱਛਾ ਸੀ ਕਿ ਗੰਡੂਆ ਸਾਹਿਬ ਦੀ ਸੰਗਤ ਹੰਸਾਈ ਸਾਹਿਬ ਦੀ ਹੋਰ ساری ਸੰਸਾਰ ਪਰ ਦੀ ਸੰਗਤ ਬੇਨਤੀਆਂ ਅਰਦਾਸਾਂ ਕਰੇ ਕਿਉਂ ਸਤਗੁਰ ਸਭ ਕੁਝ ਕਰ ਸਕਦੇ ਕਿਉਂ ਜਦੋਂ ਮੈਂ ਬਿਮਾਰ ਹੋਇਆ 13 ਚ ਬਾਬਾ ਜੀ ਨੇ ਇੱਥੇ ਕੀਰਤਨ ਵੀ ਬੰਦ ਕਰਾਤੇ ਸੀਗੇ ਆਸਾ ਦੀਵਾਰ ਨੇ ਕਹਿੰਦੇ ਨਹੀਂ ਭਾਈ ਸਾਰੇ ਆ ਕੇ ਬੈਠ ਕੇ ਪਾਠ ਕਰਿਆ ਕਰੋ ਅਰਦਾਸ ਕਰੋ ਫੇਰ ਜਦੋਂ ਮੈਂ ਬਿਮਾਰ ਸੀ ਠੀਕ ਹੋ ਗਿਆ ਫੇਰ ਸੰਗਤਾਂ ਕਹਿੰਨੀਆਂ ਵੀ ਬਾਬਾ ਜੀ ਧੁੱਪ 'ਚ ਬਹਿ ਜਾ ਕਰੋ ਪਟਵਾਰੀ ਸਰੂਪ ਸਿੰਘ ਹੁੰਦੇ ਸੀ ਗੁਰਦੇਵ ਸਿੰਘ ਢਿੰਗੇੜੀ ਵਾਲਾ ਇਹਨਾਂ ਨੂੰ ਗਿਆ ਕਹਿੰਦੇ ਭਾਈ ਜਿੰਨੀ ਦੇਰ ਪਰਮਜੀਤ ਡੇਰੇ 'ਚ ਨਹੀਂ ਆ ਜਾਂਦਾ ਮੈਂ ਧੁੱਪ 'ਚ ਨਹੀਂ ਬਹਿਣਾ ਮੈਂ ਬਾਹਰ ਨਹੀਂ ਨਿਕਲਣਾ ਉਹ ਨਿਕਲ ਹੀ ਨਹੀਂ ਅੱਛਾ ਜੀ ਫੇਰ ਜਦੋਂ ਸੀ ਆਏ ਫੇਰ ਜਾਣ ਲੱਗੇ ਫੇਰ ਬਿਠਾ ਲਏ ਮਤਲਬ ਜਿਹੜਾ ਤੁਹਾਡਾ ਸਵਾਲ ਹੈ ਮਹਾਪੁਰਸ਼ਾਂ ਨੂੰ ਕੁਝ ਨਹੀਂ ਹੁੰਦਾ ਹੁੰਦਾ ਕਿਉਂਕਿ ਇਹ ਆਪਣੀ ਮਰਜ਼ੀ ਨਾਲ ਆਉਂਦੇ ਨੇ ਤੇ ਮਰਜ਼ੀ ਨਾਲ ਜਾਂਦੇ ਨੇ ਇਹਨਾਂ ਨੂੰ ਬਿਮਾਰੀਆਂ ਆ ਜਾਂਦੀਆਂ ਕੀ ਕਰਨਾ ਬਿਮਾਰੀਆਂ ਕਿੱ ਆ ਲੱਗਣੀਆਂ ਉਹ ਤਾਂ ਸਤਗੁਰ ਸੰਗਤਾਂ ਨੂੰ ਜਿਹੜੇ ਉਹਨਾਂ ਦੇ ਸ਼ਰਧਾਲੂ ਹੁੰਦੇ ਨੇ ਜਿਹੜੇ ਆਪਣੇ ਨੂੰ ਕਹਿੰਦੇ ਅਸੀਂ ਬਹੁਤ ਵੱਡੇ ਸ਼ਰਧਾਲੂ ਉਹਨਾਂ ਨੂੰ ਸਮਾਂ ਦੰਦੇ ਹੁੰਦੇ ਨੇ ਵੀ ਤੁਸੀਂ ਸਾਰੇ ਬੈਠ ਕੇ ਸਤਗੁਰਾਂ ਅਗੇ ਅਰਦਾਸ ਕਰੋ ਬੇਨਤੀ ਕਰੋ ਕਿ ਮਹਾਰਾਜ ਇਹਨਾਂ ਨੂੰ ਠੀਕ ਕਰੋ ਐਵੇਂ ਗੰਡੂ ਵਾਲੇ ਬਾਬਾ ਜੀ ਕਰੀਬਨ ਪੌਣੇ 2 ਮਹੀਨੇ ਰਹੇ ਹਸਪਤਾਲ ਚ ਕੋਈ ਨਹੀਂ ਤਾਂ ਸੰਗਤਾਂ ਨੂੰ ਸਮਾਦ ਦਿੱਤਾ ਸੀ ਉਹਨਾਂ ਨੇ ਵੀ ਸੰਗਤਾਂ ਬੈਠ ਕੇ ਪਰ ਅਰਦਾਸਾਂ ਬੇਨਤੀਆਂ ਕਰਨ ਸਤਿਗੁਰਾਂ ਨੂੰ ਸਤਿਗੁਰ ਬੇਨਤੀ ਮੰਨ ਲੈਂਦੇ ਨੇ ਜੀ ਬਾਬਾ ਕਰਮ ਸਿੰਘ ਜਾਣ ਲੱਗੇ ਸੀਗੇ ਤੇ ਬਾਬਾ ਲਾਲ ਸਿੰਘ ਨੇ ਕਿਹਾ ਅਸੀਂ ਜਲ ਜਾਨੇ ਤਾਂ ਉਹ ਚਲੇ ਗਏ ਅੱਛਾ ਗੰਡੂਆਣਾ ਨੇ ਰਾਣੀ ਕਿਹਾ ਵੀ ਹੁਣ ਸਾਡੀ ਜਗ੍ਹਾ ਕੋਈ ਹੋਰ ਜਾਓ ਪਰ ਉਹਨਾਂ ਦੇ ਪੇਨਾਂ ਦੀ ਆਪਣੀ ਮਰਜ਼ੀ ਸੀ ਫਿਰ ਅਸੀਂ ਇਹਨਾਂ ਨੂੰ ਆ ਵੀ ਦੱਸਿਆ ਵੀ ਜੇ ਭਾਈ ਪੀ.ਡੀ.ਏ ਵੱਡੇ ਬਾਬਾ ਜੀ ਗਏ ਬਾਬਾ ਸੁਖਦਾਰ ਸਿੰਘ ਬਾਲੋਂ ਵਾਲੇ ਉੱਥੇ ਲੰਗਰ ਵੀ ਪਰ ਉਹ ਬੀਜੇ ਤੋਂ ਬਾਅਦ ਸੁਣੀ ਸੀ ਅਸੀਂ ਤਾਂ ਇਸ਼ਾਰਾ ਹੀ ਦੇਣਾ ਸੀ ਉਹ ਵੀ ਸਾਡੀ ਕਿਸੇ ਨੇ ਨਹੀਂ ਸੁਣੀ ਚਲੋ ਉਹਨਾਂ ਦਾ ਕਿਸੇ ਨੇ ਕੀ ਕਰਨਾ ਸੀ ਸਾਰੇ ਹਲਜੇ ਹੋਏ ਸੀਗੇ ਬਾਬਾ ਜੀ ਨੇ ਆਪਣਾ ਕੌਤਕ ਰਚਾਤਾ ਜੀ ਵੀ ਜਦੋਂ ਬੀਜੇ ਚੱਲੀ ਉਦੋਂ ਵਾਹਨਾ ਬੰਦ ਕਰ ਜਾਉ ਫਿਰ ਉਹ ਆਪਣੇ ਆਪ ਚਲੇ ਗਏ ਉਹਨਾਂ ਨੂੰ ਕੋਈ ਰੋਗ ਨਹੀਂ ਸੀ ਕੋਈ ਬਿਮਾਰੀ ਨਹੀਂ ਸੀ ਕੋਈ ਕੁਝ ਨਹੀਂ ਸੀ